ਜੀ, ਮੈਂ ਰਮਨਪ੍ਰੀਤ ਸਿੰਘ ਜੀ।
ਸਰ, ਤੁਹਾਡੀ ਪ੍ਰਾਈਵੇਟ ਸਿਕਿਉਰਿਟੀ ਏਜੰਸੀ ਦਾ ਕੀ ਨਾਮ ਹੈ?
ਜੀ, ਸਾਡੀ ਪ੍ਰਾਈਵੇਟ ਸਿਕਿਉਰਿਟੀ ਏਜੰਸੀ ਦਾ ਨਾਮ ਹੈ ਵਿਰਾਸਤ ਸਿਕਿਉਰਿਟੀ ਸਰਵਿਸਿਜ਼।
ਸਰ, ਨਵਰਾਤਰਿਆਂ ਨੂੰ ਲੈ ਕੇ ਪਟਿਆਲਾ ਦਾ ਤੁਸੀਂ ਕਾਲੀ ਮਾਤਾ ਦੇ ਮੰਦਿਰ ਨੂੰ ਲੈ ਕੇ ਕਿੱਦਾਂ ਦੇ ਪੁਖਤਾ ਇੰਤਜ਼ਾਮ ਕੀਤੇ ਨੇ?
ਜੀ, ਤੁਸੀਂ ਦੇਖ ਰਹੇ ਹੋ ਜੀ, ਬੜਾ ਪੀਸਫੁਲ ਸਭ ਕੁਝ ਚੱਲ ਰਿਹਾ ਹੈ। ਅੱਜ ਤੀਸਰਾ ਨਵਰਾਤਰਾ ਹੈ ਔਰ ਅ, ਸਾਡੇ ਸਾਰੇ ਸਿਕਿਉਰਿਟੀ ਗਾਰਡਸ ਪੂਰੇ ਹਰ ਲੋਕੇਸ਼ਨ ਤੇ ਪ੍ਰੋਪਰਲੀ ਤਾਇਨਾਤ ਨੇ। ਪ੍ਰੋਪਰਲੀ ਪ੍ਰੋਪਰ ਫ੍ਰਿਸਕਿੰਗ, ਸਕੈਨਿੰਗ ਕਰਕੇ ਹੋ ਹਰ ਇੱਕ ਲੋਕੇਸ਼ਨ ਤੇ ਪ੍ਰੋਪਰਲੀ ਕਰਾਊਡ ਕੰਟਰੋਲ ਕਰਕੇ ਸਾਡੇ ਸਿਕਿਉਰਿਟੀ ਗਾਰਡਸ ਸ਼ਰਧਾਲੂਆਂ ਨੂੰ ਖੁੱਲ੍ਹੇ ਦਰਸ਼ਨ ਕਰਵਾਏ ਜਾ ਰਹੇ ਨੇ, ਤਾਂ ਕਿ ਕਿਸੇ ਵੀ ਸੰਗਤ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਏ।
ਸਰ, ਕਿੰਨੀ ਦੇਰ ਤੋਂ ਤੁਹਾਡਾ ਸਿਕਿਉਰਿਟੀ ਕਾਲੀ ਮਾਤਾ ਦੇ ਮੰਦਿਰ ਤੋਂ ਕਰ
ਜੀ, ਸਾਡੀ ਸਿਕਿਉਰਿਟੀ ਕਾਲੀ ਮਾਤਾ ਮੰਦਿਰ ਦੇ ਵਿੱਚ ਲਗਭਗ ਤਿੰਨ ਸਾਲ ਤੋਂ ਲਗਾਤਾਰ ਚੱਲ ਰਹੀ ਹੈ ਔਰ ਅਸੀਂ ਇਸ ਅ, ਦੇਵੀ ਮਾਤਾ ਦੇ ਦਰਬਾਰ ਦੇ ਵਿੱਚ ਲਗਭਗ ਚਾਰ ਪੰਜ ਵਾਰ ਅਸੀਂ ਉਰੇ ਸਿਕਿਉਰਿਟੀ ਸਰਵਿਸਿਜ਼ ਨਿਭਾ ਚੁੱਕੇ ਹਾਂ ਔਰ ਸਾਡੀ ਸਿਕਿਉਰਿਟੀ ਕੰਪਨੀ ਦੋ ਹਜ਼ਾਰ ਇੱਕ ਤੋਂ, ਸਾਰੇ ਸਾਡੇ ਸਿਕਿਉਰਿਟੀ ਗਾਰਡਸ ਵੈਲ ਐਕਸਪੀਰੀਅੰਸ, ਸਾਡੇ ਸੁਪਰਵਾਈਜ਼ਰ ਵੈਲ ਐਕਸਪੀਰੀਅੰਸ ਨੇ ਜੀ, ਤਾਂ ਕਿ ਕਿਸੇ ਨੂੰ ਵੀ ਕੋਈ ਦਿੱਕਤ ਪਰੇਸ਼ਾਨੀ ਨਾ ਆਏ ਔਰ ਸਾਰੇ ਸ਼ਰਧਾਲੂਆਂ ਨੂੰ ਖੁੱਲ੍ਹੇ ਦਰਸ਼ਨ ਕਰਾਉਣ ਲਈ ਅਸੀਂ ਚਾਹੁੰਦੇ ਕਿਸੇ ਨੂੰ ਵੀ ਕੋਈ ਦਿੱਕਤ ਨਾ ਆਏ। ਅਸੀਂ ਪ੍ਰੋਪਰਲੀ ਸਾਡੇ ਗਾਰਡਸ ਵਗੈਰਾ ਉਹਨੂੰ ਕਵਰ ਕਰ ਰਹੇ ਨੇ ਜੀ।
ਚੱਲਦੇ ਰਹੋ ਜੀ।